ਇੱਧਰ ਕਹਿੰਦੇ ਸ਼ੰਭੂ ਬਾਰਡਰ ਅਜੇ ਨਹੀਂ ਖੁੱਲ੍ਹਣਾ। ਜੀ ਹਾਂ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਪਹੁੰਚੀ ਸੀ ਤੇ ਸੁਪਰੀਮ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਬਕਾਇਦਾ ਝਾੜਾਂ ਵੀ ਮਾਰੀਆਂ ਸੀ ਹਰਿਆਣਾ ਸਰਕਾਰ ਨੂੰ। ਜਦੋਂ ਹੇਠਲੀ ਅਦਾਲਤ ਨੇ ਦਸ ਜੁਲਾਈ ਨੂੰ ਫੈਸਲਾ ਸੁਣਾਇਆ ਕਿ ਵੀ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਜਾਣ ਦਿੱਤੇ ਜਾਣ, ਤੇ ਉਸ ਦੇ ਉੱਤੇ ਸਰਕਾਰ ਨੇ ਉੱਥੇ ਨਫਰੀ ਵਧਾਤੀ ਪੁਲਿਸ ਦੀ ਬਾਰਡਰ ਤੇ, ਆਪਣੀ ਪਹਿਰੇਦਾਰੀ ਵਧਾਤੀ ਤੇ ਇੱਧਰ ਉਸ ਫੈਸਲੇ ਦੇ ਉਲਟ ਜਾ ਕੇ ਸੁਪਰੀਮ ਕੋਰਟ ਦਾ ਬੂਹਾ ਖੜਕਾਤਾ। ਸੋ ਮਾਨਯੋਗ ਸੁਪਰੀਮ ਕੋਰਟ ਨੇ ਹੁਣ ਕਿਹਾ ਕਿ ਠੀਕ ਹੈ, ਤੁਸੀਂ ਨਹੀਂ ਖੋਲ੍ਹਣਾ ਅਜੇ ਬਾਰਡਰ, ਨਾ ਖੋਲ੍ਹੋ, ਉਹ ਜਿਸ ਸਥਿਤੀ 'ਚ ਹੈ ਉਸ ਸਥਿਤੀ 'ਚ ਰੱਖੋ, ਪਰ ਮੈਨੂੰ ਇੰਨਾ ਦੱਸੋ, ਤੁਸੀਂ ਕਿਸਾਨਾਂ ਨਾਲ ਰਾਬਤਾ ਕੀਤਾ, ਕਿਸਾਨਾਂ ਦੀ ਗੱਲ ਸੁਣੀ, ਕਿਸਾਨਾਂ ਦਾ ਪੱਖ ਜਾਣਿਆ, ਕਿਸਾਨਾਂ ਦੇ ਮਸਲਿਆਂ ਦੇ ਉੱਤੇ ਚਰਚਾ ਕੀਤੀ, ਕੋਈ ਕਮੇਟੀ ਬਣਾਈ, ਕੋਈ ਨਿਰਪੱਖ ਧਿਰ ਖੜ੍ਹੀ ਕੀਤੀ? ਕਹਿੰਦੇ ਜੇ ਮੰਤਰੀ ਜਾਊਗਾ ਗੱਲ ਕਰਨ ਤਾਂ ਕਿਸਾਨ ਲੱਗੂਗਾ ਸਰਕਾਰ ਹੈ ਤੇ ਸਰਕਾਰ ਦਾ ਪੱਖ ਲਊਗੀ, ਇਸ ਲਈ ਕੋਈ ਨਿਰਪੱਖ ਬੰਦਾ ਜਿਹਦੇ ਪਰ ਸਰਕਾਰ ਵੀ ਭਰੋਸਾ ਕਰਦੀ ਹੋਵੇ, ਕਿਸਾਨ ਵੀ ਉਹਦੇ ਪਰ ਯਕੀਨ ਕਰਦੇ ਹੋਣ, ਅਜਿਹੇ ਬੰਦੇ ਲੱਭੇ, ਉਹਨਾਂ ਬੰਦਿਆਂ ਦੀ ਇੱਕ ਕਮੇਟੀ ਬਣਾ ਕੇ ਗੱਲ ਕਰੋ। ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਕਿਹਾ ਸੁਪਰੀਮ ਕੋਰਟ ਨੇ, ਹਰਿਆਣਾ ਸਰਕਾਰ ਨੂੰ ਵੀ ਕਿਹਾ ਕਿ ਇੱਕ ਹਫ਼ਤੇ ਦਾ ਸਮਾਂ, ਬਣਾਓ ਆਪਣੇ ਨਾਮ, ਕਰੋ ਆਪਣੀਆਂ ਕਮੇਟੀਆਂ ਤਿਆਰ ਤੇ ਕਰੋ ਗੱਲ। ਪਰ ਨਾਲ ਹੀ ਮਾਨਯੋਗ ਸੁਪਰੀਮ ਕੋਰਟ ਨੇ ਸਪਸ਼ਟ ਲਫ਼ਜ਼ਾਂ 'ਚ ਪੁੱਛਿਆ ਕਿ ਹਾਈਵੇ ਖੋਲ੍ਹਣਾ ਹੈ? ਜੇ ਖੋਲ੍ਹਣਾ ਕਦੋਂ ਖੋਲ੍ਹਣਾ, ਕਦੋਂ ਤੱਕ ਬੰਦ ਰੱਖੋਗੇ ਨੈਸ਼ਨਲ ਹਾਈਵੇ? ਇਹ ਵੱਡਾ ਸਵਾਲ ਸੀ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇੱਕ ਨਿਰਪੱਖ ਕਮੇਟੀ ਬਣਾਈ ਜਾਵੇ, ਅਸੀਂ ਕਹਿੰਦੇ ਸਲਾਹ ਦਿੰਦੇ ਹਾਂ, ਤੇ ਉਹ ਨਾਮੀ ਵਿਅਕਤੀ, ਸੂਝਵਾਨ ਵਿਅਕਤੀ ਤੇ ਦੋਵਾਂ ਧਿਰਾਂ ਨੂੰ ਪ੍ਰਵਾਨ ਵਿਅਕਤੀ ਹੋਣ ਜਿਨ੍ਹਾਂ ਤੇ ਭਰੋਸਾ ਕੀਤਾ ਜਾ ਸਕੇ, ਤੇ ਉਹਨਾਂ ਨਾਲ ਗੱਲਬਾਤ ਦੇ ਰਾਹੀਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਉਹਨਾਂ ਨੇ ਇਹ ਵੀ ਪੁੱਛਿਆ ਸੁਪਰੀਮ ਕੋਰਟ ਨੇ ਕਿ ਚਲੋ ਜੇ ਤੁਸੀਂ ਕਹਿੰਦੇ ਹੋ ਜੀ ਕਿ ਹਾਂ ਇਹ ਦਿੱਲੀ ਜਾਣਗੇ ਜੀ, ਫਿਰ ਜੇ ਦਿੱਲੀ 'ਚ ਬਿਨਾਂ ਟਰੈਕਟਰਾਂ ਤੋਂ ਜਾਣ ਫਿਰ ਵੀ ਕੋਈ ਇਤਰਾਜ਼ ਹੈ ਤੁਹਾਨੂੰ? ਕਹਿੰਦੇ ਜੇ ਟਰੈਕਟਰ ਨਾ ਲੈ ਕੇ ਜਾਣ, ਕਹਿੰਦੇ ਫਿਰ ਤੁਹਾਡਾ ਫੈਸਲਾ ਕੀ ਹੋਊਗਾ? ਇਹ ਵੀ ਪੁੱਛਿਆ। ਤੇ ਇਸ ਦੇ ਜਵਾਬ ਦੇ ਵਿੱਚ ਹਰਿਆਣਾ ਦੇ ਵਕੀਲਾਂ ਨੇ ਕਿਹਾ, ਜਨਾਬ ਤੁਸੀਂ ਟਰੈਕਟਰਾਂ ਦੀ ਗੱਲ ਕਰਦੇ ਹੋ, ਇਹ ਤਾਂ ਕਰੇਨਾਂ ਲੈ ਕੇ ਆਏ ਹੋਏ ਨੇ, ਇਹ ਤਾਂ ਜੀ ਟੈਂਕਰ ਵਰਗੀਆਂ ਮਸ਼ੀਨਾਂ ਬਣਾ ਕੇ ਲਿਆਏ ਹੋਏ ਨੇ। ਸੋ ਉਸ ਹਵਾਲੇ ਨਾਲ ਉਹਨਾਂ ਨੇ ਇਸ ਪਹਿਲੂ ਨੂੰ ਇੱਕ ਨਵੇਂ ਪੱਖ ਤੋਂ ਵੀ ਪੇਸ਼ ਕੀਤਾ। ਤੇ ਉਧਰ ਇਸ ਮਸਲੇ ਤੇ ਜਿਹੜੀ ਪਟੀਸ਼ਨ ਕਰਤਾ ਧਿਰ ਉਹਨੂੰ ਆਸ ਹੈ ਕਿ ਬੇਸ਼ੱਕ ਅਜੇ ਸੁਣਵਾਈ ਚੱਲ ਰਹੀ ਹੈ, ਸੁਪਰੀਮ ਕੋਰਟ ਨੇ ਆਪਣਾ ਫੈਸਲਾ ਨਹੀਂ ਸੁਣਾਇਆ, ਜੋ ਫੈਸਲਾ ਹਾਈ ਕੋਰਟ ਨੇ ਸੁਣਾਇਆ ਸੀਗਾ ਕਿ ਰਾਹ ਖੋਲ੍ਹਿਆ ਜਾਵੇ, ਉਹੀ ਫੈਸਲਾ ਹੋ ਸਕਦਾ ਕਿ ਸੁਪਰੀਮ ਕੋਰਟ ਵੀ ਸੁਣਾਵੇ, ਉਹਨਾਂ ਨੂੰ ਆਸ ਹੈ। ਪਰ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਹਰਿਆਣਾ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਹਦਾਇਤ ਕੀਤੀ ਹੈ ਕਿ ਇੱਕ ਹਫ਼ਤੇ ਦੇ ਵਿੱਚ ਇਸ ਪਹਿਲੂ ਦੇ ਉੱਤੇ ਆਪਣੀ ਕਮੇਟੀ ਵਾਲੇ ਕੁਝ ਨਾਮ ਸੁਝਾਓ ਸਾਨੂੰ ਤੇ ਇਹਦਾ ਜਵਾਬ ਦਿਓ ਕਿ ਨੈਸ਼ਨਲ ਹਾਈਵੇ ਕਦੋਂ ਤੱਕ ਬੰਦ ਰੱਖਣਾ ਸੀ, ਤੇ ਜੇ ਬੈਰੀਕੇਡ ਖੋਲ੍ਹਣਾ ਪੈਂਦਾ ਤਾਂ ਉਹਦੇ ਲਈ ਕੀ ਕਵਾਇਦ ਹੈ ਤੁਹਾਡੇ ਕੋਲ, ਪੜਾਅ ਦਰ ਪੜਾਅ ਇਸ ਚੋਂ ਖੋਲ੍ਹ ਕੇ ਲੋਕਾਂ ਲਈ ਰਾਹਤ, ਆਮ ਲੋਕਾਂ ਲਈ ਰਾਹਤ ਕਿਵੇਂ ਦੇ ਪਾਓਗੇ, ਇਹਦਾ ਸਾਨੂੰ ਜਵਾਬ ਦਿਓ।
ਕਦੋਂ ਤੱਕ ਬਾਰਡਰ ਬੰਦ ਰੱਖੋਗੇ? ਕਹਿੰਦੇ ਪਹਿਲਾਂ ਵੀ ਫਟਕਾਰ ਲਾ ਚੁੱਕੀ ਹੈ ਸੁਪਰੀਮ ਕੋਰਟ ਤੇ ਹੁਣ ਇਸ ਦੇ ਵਿੱਚ ਵੀ ਵੱਡੇ ਸਵਾਲ ਨੇ। ਸੋ ਹੁਣ ਦੇਖਦੇ ਹਾਂ ਜੀ, ਕਿਸਾਨਾਂ ਦੀਆਂ ਮੰਗਾਂ ਐਮਐਸਪੀ ਤੋਂ ਲੈ ਕੇ, ਹੈ ਨਾ, ਕਿਸਾਨੀ ਮਸਲਿਆਂ ਤੱਕ ਦੀਆਂ ਹੈਗੀਆਂ। ਇਹਨਾਂ ਮੰਗਾਂ ਨੂੰ ਲੈ ਕੇ ਹੀ ਅੱਜ ਸੰਸਦ ਤੱਕ ਪਹੁੰਚ ਗਏ। ਸੋ ਸੰਸਦ ਦੇ ਵਿੱਚ ਜਾਣ ਤੋਂ ਫਿਰ ਰੋਕੇ ਗਏ, ਜਦੋਂ ਕਿ ਉਹਨਾਂ ਕੋਲ ਪਾਸ ਸੀ। ਸ਼ੰਭੂ ਬਾਰਡਰ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਧਰਨਾ ਲਾ ਕੇ ਬੈਠੀਆਂ ਨੇ, ਉਹਨਾਂ ਦਾ ਬਾਰਾਂ ਮੈਂਬਰੀ ਇੱਕ ਵਫਦ ਅੱਜ ਰਾਹੁਲ ਗਾਂਧੀ ਦੇ ਸੱਦੇ ਤੇ ਭਾਰਤੀ ਸੰਸਦ 'ਚ ਮਿਲਣ ਗਿਆ ਤੇ ਕਹਿੰਦੇ ਰਾਹੁਲ ਗਾਂਧੀ ਨੇ ਉਹਨਾਂ ਲਈ ਪਾਸ ਪੂਸ ਦਾ ਪ੍ਰਬੰਧ ਕਰਤਾ ਤੇ ਪਰ ਸੰਸਦ 'ਚ ਜਾਣ ਤੋਂ ਰੋਕ ਦਿੱਤਾ ਗਿਆ। ਅੰਦਰ ਖਬਰ ਪਹੁੰਚ ਗਈ ਤੇ ਰਾਹੁਲ ਗਾਂਧੀ ਕਹਿੰਦੇ ਫਿਰ ਸਾਹਮਣੇ ਕਹਿੰਦੇ ਅੱਛਾ ਇਸ ਲਈ ਰੋਕ ਰਹੇ ਹੋ ਕਿ ਕਿਸਾਨ ਆਏ ਨੇ, ਕੀ ਕਿਸਾਨਾਂ ਨੂੰ ਆਉਣ ਦੀ ਇਜਾਜ਼ਤ ਨਹੀਂ ਕਹਿੰਦੇ ਸੰਸਦ 'ਚ? ਉਹ ਭਾਈ ਪਾਸ ਨੇ, ਮੈਂ ਵਿਰੋਧੀ ਧਿਰ ਦਾ ਲੀਡਰ ਹਾਂ, ਕਹਿੰਦੇ ਆਉਣ ਦਿਓ। ਤੇ ਜਦੋਂ ਕਿਸਾਨ ਲੰਬੀ ਜੱਦੋ-ਜਹਿਦ ਤੋਂ ਬਾਅਦ ਫਿਰ ਜਾਣ ਦਿੱਤੇ ਗਏ, ਕਿਉਂਕਿ ਰਾਹੁਲ ਗਾਂਧੀ ਹੁਣ ਵਿਰੋਧੀ ਧਿਰ ਦਾ ਲੀਡਰ ਆ, ਅਗਲੇ ਕੋਲ ਲਾਲ ਲਸ਼ਕਰ ਸਾਰਾ ਕੁਝ ਹੈਗਾ, ਅੰਦਰ ਦਫ਼ਤਰ ਦੁਫ਼ਤਰ ਸਾਰਾ ਕੁਝ ਹੈਗਾ। ਸੋ ਉੱਥੇ ਬੈਠ ਕੇ ਗੱਲਬਾਤ ਕੀਤੀ ਬਾਰਾਂ ਮੈਂਬਰੀ ਵਫਦ ਨਾਲ ਤੇ ਬਾਰਾਂ ਮੈਂਬਰੀ ਵਫਦ ਨੇ ਆਪਣੀ ਸਾਰੀ ਉਹ ਕਹਾਣੀ ਰੱਖੀ ਕਿ ਆਹ ਮਸਲੇ ਜੀ, ਸਾਡੀਆਂ ਮੰਗਾਂ ਨੇ। ਤੇ ਰਾਹੁਲ ਗਾਂਧੀ ਕਹਿੰਦੇ ਮੈਂ ਤਾਂ ਐਮਐਸਪੀ ਦੇਣ ਲਈ ਤਿਆਰ ਸੀ, ਅਸੀਂ ਤਾਂ ਨੀਤੀ ਤਿਆਰ ਕਰ ਲਈ ਸੀ, ਜੇ ਸਾਡੀ ਸਰਕਾਰ ਆ ਜਾਂਦੀ ਅਸੀਂ ਤਾਂ ਐਮਐਸਪੀ ਦੇ ਦੇਣੀ ਸੀ। ਭਾਈ ਪਹਿਲਾਂ ਕਿੰਨੀ ਵਾਰ ਤੁਹਾਡੀਆਂ ਸਰਕਾਰਾਂ ਰਹੀਆਂ, ਕਿੰਨੀ ਕੁ ਦੇਤੀ? ਮਤਲਬ ਇਹ ਬਹੁਤ ਵਧੀਆ ਫਾਰਮੂਲਾ ਕਿ ਜਦੋਂ ਤੁਸੀਂ ਵਿਰੋਧੀ ਧਿਰ ਚੋਂ ਫਿਰ ਤੁਹਾਨੂੰ ਦੇਸ਼ ਦਾ, ਜਨਤਾ ਦਾ, ਆਵਾਮ ਦਾ, ਵੋਟਰਾਂ ਦਾ ਬਹੁਤ ਫਿਕਰ ਨਜ਼ਰ ਆਉਂਦਾ। ਆ ਪੰਜਾਬ 'ਚ ਵੀ ਆਪਾਂ ਦੇਖਦੇ ਆਏ ਹਾਂ, ਅਕਾਲੀ ਭਾਜਪਾ ਦੀ ਸਰਕਾਰ ਆ ਜਾਵੇ ਤਾਂ ਕਾਂਗਰਸੀ ਤੇ ਆਪ ਵਾਲਿਆਂ ਨੂੰ ਫਿਕਰ ਸੀ ਲੋਕਾਂ ਦਾ, ਹੈਂ ਕਾਂਗਰਸ ਦੀ ਆ ਗਈ ਤਾਂ ਅਕਾਲੀ ਭਾਜਪਾ ਤੇ ਆਪ ਵਾਲਿਆਂ ਨੂੰ ਸੀ, ਹੁਣ ਆਪ ਦੀ ਆ ਗਈ, ਹੁਣ ਸਾਰਾ ਫਿਕਰ ਕਾਂਗਰਸ ਭਾਜਪਾ ਤੇ ਅਕਾਲੀ ਕਰੀ ਜਾਂਦੇ ਨੇ। ਮਤਲਬ ਜਿਹੜੀ ਧਿਰ ਸੱਤਾ 'ਚ ਹੈ ਉਹਨੂੰ ਕੁਰਸੀ ਦਾ ਫਿਕਰ, ਜਿਹੜੀ ਧਿਰ ਸੱਤਾ ਤੋਂ ਬਾਹਰ ਹੈ ਉਹਨੂੰ ਲੋਕਾਂ ਦਾ ਫਿਕਰ। ਸੋ ਉਸੇ ਤਰ੍ਹਾਂ ਹੁਣ ਦਿੱਲੀ 'ਚ ਹੈ। ਹੁਣ ਆਮ ਆਦਮੀ ਪਾਰਟੀ ਸੱਤਾ ਤੋਂ ਬਾਹਰ ਹੈ ਉੱਥੇ ਹੈ, ਕਾਂਗਰਸ ਸੱਤਾ ਤੋਂ ਬਾਹਰ ਹੈ, ਇੰਡੀਆ ਗੱਠਜੋੜ ਵਾਲੇ ਸੱਤਾ ਤੋਂ ਬਾਹਰ ਨੇ, ਐਨਡੀਏ ਵਾਲੇ ਅੰਦਰ ਨੇ। ਐਨਡੀਏ ਵਾਲੇ ਆਪਣੀਆਂ ਇਹ ਦੇਤੀ ਜੀ ਐਮਐਸਪੀ, ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਜੀ, ਉਹ ਆਪਣੇ ਲੱਲੇ ਪੱਪੇ ਸੁਣਾਈ ਜਾਂਦੇ ਨੇ। ਤੇ ਇੱਧਰ ਰਾਹੁਲ ਗਾਂਧੀ ਕਿਸਾਨਾਂ ਨੂੰ ਮਿਲ ਕੇ ਕਹਿੰਦਾ ਅਸੀਂ ਤਾਂ ਦੇ ਦੇਣੀ ਸੀ ਐਮਐਸਪੀ, ਸਾਡੀ ਤਾਂ ਸਰਕਾਰ ਹੀ ਨਹੀਂ ਆਈ, ਹੁਣ ਅਸੀਂ ਇੰਡੀਆ ਗੱਠਜੋੜ ਦੇ ਨੁਮਾਇੰਦਿਆਂ ਨਾਲ ਗੱਲ ਕਰਕੇ ਤੁਹਾਡਾ ਮੁੱਦਾ ਸੰਸਦ 'ਚ ਚੱਕਾਂਗੇ ਕਿ ਭਾਈ ਲੰਮਾ ਸਮਾਂ ਦੇ 'ਚ ਤੁਹਾਡੀ ਉਹ ਸਰਕਾਰ ਰਹੀ ਹੈ, ਜਦ ਵੀ ਸਵਾਮੀਨਾਥਨ ਦੀ ਰਿਪੋਰਟ ਤਿਆਰ ਹੋਈ ਸੀ ਉਹਦੇ ਪਰ ਜਦ ਤੁਸੀਂ ਦੇਣ ਦੇ। ਚਲੋ ਫਿਰ ਵੀ ਘੱਟੋ ਘੱਟ ਮੁੱਦਾ ਤਾਂ ਚੁੱਕਿਆ ਜਾਊਗਾ, ਗੱਲ ਤਾਂ ਹੋਊਗੀ, ਇਹ ਆਸ ਜ਼ਰੂਰ ਬੱਝੀ ਹੈ। ਸੋ ਕਿਸਾਨਾਂ ਨੇ ਲੰਬੀ ਚੌੜੀ ਆਪਣੀ ਮੰਗਾਂ ਵਾਲੀ ਸੂਚੀ ਜਿਹਦੇ ਉੱਤੇ ਗੌਰ ਮੰਗਣੀ ਜ਼ਿੰਮੇਵਾਰੀ ਬਣਦੀ ਹੈ ਸਰਕਾਰਾਂ ਦੀ, ਪਰ ਨਹੀਂ ਕਰਦੀਆਂ, ਜਦੋਂ ਕਿ ਖੇਤੀ ਸੂਬਿਆਂ ਦਾ ਵਿਸ਼ਾ ਸੂਬਿਆਂ ਸਰਕਾਰਾਂ ਦੀ ਇਸ ਤੇ ਚਾਰਜ ਵੀ ਬਣਦੀ ਹੈ। ਕੇਂਦਰ ਕੰਟਰੋਲ ਤਾਂ ਕੇਂਦਰੀਕਰਨ ਕਰ ਰਿਹਾ ਪਰ ਮਸਲਿਆਂ ਦਾ ਹੱਲ ਨਹੀਂ ਕਰ ਰਿਹਾ। ਉਹਨਾਂ ਨੇ ਕਿਹਾ ਕਿ ਸਾਰੀਆਂ ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ, ਸਵਾਮੀਨਾਥਨ ਆਯੋਗ ਦੀ ਰਿਪੋਰਟ ਦੇ ਹਿਸਾਬ ਨਾਲ ਕੀਮਤਾਂ ਤੈਅ ਹੈ, ਕਿਸਾਨ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਤੇ ਪੈਨਸ਼ਨ ਹੈ ਨਾ, ਜ਼ਮੀਨ ਐਕਵਾਇਰ ਕਾਨੂੰਨ ਦੇ ਵਿੱਚ ਵੀਹ ਸੌ ਤੇਰਾਂ 'ਚ ਦੁਬਾਰਾ ਉਹਨੂੰ ਨਵੇਂ ਸਿਰੇ ਤੋਂ ਲਾਗੂ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ, ਕਿਸਾਨ ਅੰਦੋਲਨ 'ਚ ਮਾਰੇ ਗਏ ਕਿਸਾਨਾਂ ਦੇ ਪਰਿਵਾਰਾਂ ਲਈ ਮੁਆਵਜ਼ੇ ਤੇ ਨੌਕਰੀਆਂ ਹੈ, ਮਨਰੇਗਾ ਤਹਿਤ ਦੋ ਸੌ ਦਿਨ ਦਾ ਕੰਮ, ਸੱਤ ਸੌ ਰੁਪਈਆ ਦਿਹਾੜੀ ਹੈ, ਨਕਲੀ ਬੀਜ, ਕੀੜੇਮਾਰ ਦਵਾਈਆਂ, ਖਾਦ ਵਾਲੀਆਂ ਕੰਪਨੀਆਂ ਤੇ ਸਖਤ ਕਾਨੂੰਨੀ ਕਾਰਵਾਈ ਹੈ ਨਾ, ਸੰਵਿਧਾਨ ਦੀ ਸੂਚੀ ਪੰਜ ਨੂੰ ਲਾਗੂ ਕਰਕੇ ਆਦੀਵਾਸੀਆਂ ਦੀ ਜ਼ਮੀਨਾਂ ਬਚਾਉਣ ਦੇ ਲਈ ਕਵਾਇਦ। ਸੋ ਇਹ ਸਾਰੀਆਂ ਮੰਗਾਂ ਦੇ ਨਾਲ ਅੱਜ ਸੰਸਦ ਵਿੱਚ ਬਾਰਾਂ ਮੈਂਬਰੀ ਕਿਸਾਨ ਦਾ ਇੱਕ ਵਫਦ, ਕਿਸਾਨ ਆਗੂਆਂ ਦਾ ਇੱਕ ਵਫਦ ਰਾਹੁਲ ਗਾਂਧੀ ਤੱਕ ਪਹੁੰਚ ਕਰਕੇ ਆਇਆ। ਸੋ ਦੇਖਦੇ ਹਾਂ ਕਿੰਨੀ ਕੁ ਆਵਾਜ਼ ਚੁੱਕਦੇ ਨੇ, ਕਿੰਨੇ ਸਮੇਂ ਲਈ ਚੁੱਕਦੇ ਨੇ, ਕਿ ਉਹਨਾਂ ਲਈ ਇੱਕ ਦਿਨ ਦਾ ਇੱਕ ਇਵੈਂਟ ਹੋਵੇਗਾ, ਇੱਕ ਪਲ ਦਾ ਇਵੈਂਟ ਹੋਵੇਗਾ, ਜਾਂ ਸੱਚਮੁੱਚ ਵਿਰੋਧੀ ਧਿਰ ਇਸ ਨੂੰ ਲੈ ਕੇ ਕੋਈ ਲੰਬੀ ਲੜਾਈ ਛੇੜੇਗੀ, ਇਹਦੇ ਤੇ ਨਜ਼ਰ ਆਏਗੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।